ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਨਵੀਂ ਵੀਡੀਓ ਬਣਾਉਣੇ ਆਪਾਂ। ਅੱਜ ਸਾਡੇ ਬੰਦੇ ਨਹੀਂ ਆਏ, ਸਾਰਿਆਂ ਨੂੰ ਕੋਈ ਨਾ ਕੋਈ ਕੰਮ ਪੈ ਗਿਆ ਤੇ ਅੱਜ ਸਾਰੇ ਬੰਦੇ ਵਲ ਕੇ ਲਿਆਂਦੇ ਤਾਏ ਨੇ। ਤਾਂ
ਗਾਲੇ ਮਿਲੀਆਂ ਗਾਲਾਂ ਇਹਨਾਂ ਨੂੰ ਤੜਕੇ ਤੜਕੇ।
ਉੱਠਦੇ ਨਹੀਂ ਸੀਗੇ ਬੰਦੇ, ਜਾ ਵੜੇ ਤੇ ਗੁੱਸਾ ਨਿਕਲਿਆ ਸਾਡੇ ਤੇ। ਅੱਧਾ ਕੰਮ ਤਾਂ ਸਾਡਾ ਡੈਡੀ ਨੇ ਸੌਖਾ ਕਰਤਾ।
ਹੈਂ?
ਆਹ ਕਰਤਾ ਕੰਮ ਉਹੀ। ਇੱਥੇ ਨੀਵਾਂ ਆ ਵੀ ਉੱਚਾ।
ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਆਈਂ ਡੰਗਾਂ ਡੁੰਗਾਂ ਲਾਹ ਲੈਂਦੇ ਸੀ, ਕੰਮ ਕੁੰਮ ਘੱਟ ਕਰਦੇ ਸੀ।
ਓਏ ਐਤਕੀ ਫਿਰ ਕਿਰਾਇਆ ਨਹੀਂ ਨਾ ਲੱਗਿਆ।
ਕਿਉਂ ਵੀ? ਜਦੋਂ ਅਸੀਂ ਨਿੱਕੇ ਹੁੰਦੇ ਸੀ, ਐਂ ਡੰਗਾਂ ਡੁੰਗਾਂ ਲਾਹ ਲੈਂਦੇ, ਪਾਪਾ ਸਾਨੂੰ ਗਾਲਾਂ ਕੱਢੀ ਜਾਣਾ, ਕੰਜਰ ਟਰੈਕਟਰ ਵਾੜੀ ਫਿਰਦੇ ਆ ਗਾਰੇ 'ਚ।
ਉਹ ਕਿਹੜਾ 4x4 ਹੁੰਦਾ, ਭੈਣ ਢੱਕਦਾ ਨਹੀਂ ਸੀ, ਉਹ ਖੜ ਜਾਂਦਾ।
ਟਾਈਮ ਟਾਈਮ ਦੀ ਗੱਲ।
ਇਹ ਵੇਖੀ, ਇਹ ਆ ਵੀਡੀਓ ਬਣਾਉਣਾ ਆਪਣੇ ਤੋਂ ਕਰਾ ਲੈਂਦਾ ਸਾਰਾ ਕੁਝ।
ਨਹੀਂ ਨਹੀਂ ਯਾਰ।
ਪਹਿਲਾਂ ਪਾਪਾ ਕਰਾਉਂਦਾ, ਹੁਣ ਇਹ ਕਰਾ ਲੈਂਦਾ, ਕੈਮਰਾਮੈਨ ਖੜ ਜਾਣਾ ਵੀ ਆਪੇ ਕਰੋ।
ਓਕੇ ਆ।
ਖੜ ਜਾ ਫਿਰ, ਇਹਨੂੰ ਪਾਸੇ ਲਾ ਦਈਏ। ਚਲੋ ਵੀ।
ਅੱਧਾ ਕੰਮ ਦਾ ਉਹ ਸੌਖਾ ਹੋ ਗਿਆ, ਨਹੀਂ ਤਾਂ ਖਾਰ ਸਾਨੂੰ ਚੱਕਣੀ ਪੈਣੀ ਸੀ। ਮੇਰੀ।
ਅੱਜ ਐਮਡੀ ਸਾਹਿਬ ਨੂੰ ਬੁਲਾਇਆ।
ਐਮਡੀ।
ਅੱਜ ਐਮਡੀ ਨੂੰ ਬੁਲਾਇਆ ਓਏ। ਚਲੋ। ਅੱਜ ਐਮਡੀ ਨੂੰ ਬੁਲਾਇਆ। ਇਹ ਸਾਰੇ ਸੁੱਤੇ ਪਏ ਸੀ ਮੌਲੇ ਉਹ। ਕਹਿੰਦੇ ਬੰਦੇ ਨਹੀਂ ਆਏ, ਮੈਂ ਕਿਹਾ ਬੰਦਿਆਂ ਨੂੰ ਛੁੱਟੀ ਕਰੋ, ਲੱਗੋ ਸਾਰੇ।
ਆਹ ਤਾਂ ਮੈਨੂੰ ਤਾਂ ਕੱਦੂ ਕਰਨ ਦੀ ਲੋੜ ਹੀ ਨਹੀਂ ਬਣੀ, ਡੈਡੀ ਨੇ ਕਰਤਾ।
ਓਏ ਐਂ ਕਰਿਆ ਕਰੋ ਫਿਰ, ਆਹ ਨੀਵੇਂ ਥਾਂ ਤੇ ਮਿੱਟੀ ਪਾਇਆ ਕਰੋ।
ਕਈ ਕਈ ਕਹਿਣਗੇ ਵੇਖੀ, ਅੱਜ ਵੀਡੀਓ ਬਣਾਉਣ ਦੇ ਮਾਰੇ ਐ ਨਹੀਂ ਪਤਾ ਵੀ ਇੱਥੋਂ ਕੰਮ ਸ਼ੁਰੂ ਹੋਇਆ।
ਇੱਥੇ ਕੰਮ।
ਹੈਂ? ਕਈ ਕਹਿਣਗੇ ਵੀਡੀਓ ਬਣਾਉਣ ਦੇ ਮਾਰੇ ਮੈਂ ਕਹੀ ਚੱਕ ਲਈ।
ਬਥੇਰੀ ਕਹੀ ਵਾਹੀ ਆ। ਕਿਉਂ ਵੀ? ਇਹਨਾਂ ਕਹੀਆਂ ਨਾਲ ਟਿੱਬੇ ਚੱਕੇ ਆ।
ਆ ਉੱਧਰ ਕਰਕੇ ਉਹਨਾਂ ਉੱਚਾ ਨੀਵਾਂ ਸਾਰਾ।
ਆਹੋ।
ਠੀਕ ਆ।
ਆਹੋ, ਸਿਰੇ ਤੋਂ ਕਰਕੇ ਉਹਨਾਂ।
ਓਏ, ਇਹ ਤੋਂ ਟਰੈਕਟਰ ਖੋਲੋ ਓਏ, ਬਜਣੇ ਦਾ। ਇਹ ਤੋਂ ਟਰੈਕਟਰ ਖੋਲੋ ਅੱਜ। ਨਹੀਂ ਟਿੱਬੇ ਲਾ ਦੂੰਗਾ ਇਹਦੇ ਉੱਤੇ।
ਮੇਰੀ ਨਾ ਢੂਈ ਦੁਖਦੀ ਆ, ਢੂਈ।
ਹਾਂ।
ਲੱਤ ਦੁਖਦੀ, ਮੈਂ ਉੱਤੇ ਹੀ ਨਹੀਂ ਚਲਾ ਸਕਦਾ।
ਤੂੰ ਪੱਧਰ ਨਹੀਂ ਕਰ ਸਕਦਾ, ਉੱਚਾ ਨਹੀਂ ਕਰ।
ਮੈਂ ਕੱਲਾ ਟਰੈਕਟਰ ਹੀ ਚਲਾ ਸਕਦਾ।
ਬਸ ਠੀਕ ਆ।
ਕਿਵੇਂ ਆਉਣਾ ਭੂਆ ਕੇ ਪਿੰਡ?
ਆਹ।
ਮੈਂ ਕਿਹਾ ਆਉਣਾ ਭੂਆ ਕੇ ਪਿੰਡ।
ਇਹ ਤਾਂ ਆਉਂਦਾ ਹੀ ਆ, ਕਦੋਂ ਦਾ ਆਉਂਦਾ, ਇਹ ਤਾਂ ਕਰਾਈ ਦਾ ਹੀ ਆ ਕੰਮ ਤਾਂ। ਹਾਂਜੀ ਫੋਰਮੈਨ ਜੀ, ਕੀ ਕਹਿੰਦੇ ਸੀਗੇ?
ਮੈਂ ਕਿਹਾ ਅੱਜ ਬੰਦੇ ਬਹੁਤ ਲੱਗੇ ਪਏ ਕੰਮ ਕਰਨ, ਤੂੰ ਬਚ ਜਾਣਾ ਮੈਂ।
ਹੋਰ ਅੱਜ ਬੰਦੇ ਜਾ ਵੜੇ ਯਾਰ, ਮਨਪ੍ਰੀਤ ਵੀ ਗਿਆ, ਨਿੰਮਾ ਵੀ ਹੈ ਨਹੀਂ, ਕੱਲਾ ਖੁਸ਼ ਆ। ਨਿੰਮਾ ਆਇਆ ਹੀ ਨਹੀਂ ਇੱਥੇ।
ਆਇਆ ਇੱਥੇ ਤਾਂ, ਉਹ ਪਨੀਰ ਪੱਟੀ ਜਾਂਦੀ।
ਅੱਛਾ, ਠੀਕ ਆ।
ਮੈਂ ਕਿਹਾ ਤੂੰ ਬਚ ਜਾਣਾ, ਭਾਵੇਂ ਮੋਬਾਈਲ ਤੇ ਫੜ ਕੇ ਖੜ ਜਾਣਾ, ਭਾਵੇਂ ਉਹੀ ਲਈ ਸਟਾਰਟ ਨਾ ਹੀ ਕਰੇ।
ਨਹੀਂ ਨਹੀਂ, ਸਟਾਰਟ ਕੀਤੀ ਵੀ ਆ।
ਉਹ ਕਹੀ ਤੋਂ ਬਚ ਗਿਆ ਨਾ।
ਕਹੀ ਤੋਂ ਬਚ ਗਿਆ, ਜਿਹੜੀ ਗੱਲ ਆ।
ਸਰਦਾਰ ਆਪ ਲੱਗਿਆ ਖੜਾ ਨਾ।
ਉਹ ਕਿਹੜਾ ਪਹਿਲੀ ਵਾਰੀ ਨੇ, ਬਥੇਰਾ ਕੀਤਾ ਵਿਚਾਰਿਆਂ ਨੇ। ਇਹਦੇ ਬਾਅਦ ਅੱਜ ਤੇ ਇੱਧਰ ਲੱਗਣਾ। ਠੀਕ ਆ। ਆ ਟਰਾਲੀ ਨੇ ਬੜਾ ਸੁੱਖ ਦਿੱਤਾ ਨਾ ਯਾਰ।
ਟਰਾਲੀ ਦੋ ਦੋ ਕੰਮ ਕਰ ਦਿੰਦੀ।
ਹੈਂ?
ਨਾਲੇ ਪਨੀਰੀ ਲਿਆਉਂਦੇ, ਨਾਲੇ ਮਸ਼ੀਨ ਲਾ ਕੇ।
ਲੈ ਬਣਾਈ ਇਸ ਕਰ ਕੇ ਇਹ।
ਫੜਾ ਦੇ।
ਚਲੋ।
ਲਾਉਣੀ ਬਣੀ ਮਸ਼ੀਨ।
ਮੈਂ ਬਣਾ ਲਾਂ ਮੁੰਡਿਆਂ ਦੀ ਵੀਡੀਓ, ਕੱਦੂ ਕਰਨ ਵਾਲੇ ਦੀ ਬਣਾ ਲਾਂ, ਉਹਨੇ ਕਹਿਣਾ ਮੇਰੀ ਵੀਡੀਓ ਨਹੀਂ ਬਣਾਉਂਦਾ ਭਰਾਵਾ, ਗੁੱਸਾ ਬਹੁਤ ਕਰਦਾ ਉਹ ਛੇਤੀ। ਇੱਧਰ ਲਾ ਤਾ ਸਾਰਾ ਝੋਨਾ। ਮੁੰਡਿਆਂ ਨੇ ਖਿੱਚਤਾ ਕੰਮ, ਕਿੰਨੀ ਵੱਟ ਸੀ ਅੱਧੀ ਲੈ ਗਏ ਖਿੱਚ ਕੇ। ਬਹੁਤ ਹੀ ਪਾਵਰਫੁੱਲ ਮੁੰਡੇ ਆ। ਅੱਜ ਆਏ ਆ ਸੂਤ ਸਾਰੇ, ਮੈਂ ਬਚ ਗਿਆ। ਟਰੈਕਟਰ ਮਾੜਾ। ਵਾਹ ਵੀ ਵਾਹ।
ਇਹ ਵੱਟ ਮੋਡੀਫਾਈ ਹੋ ਰਹੀ ਆ।
ਨਹੀਂ, ਵੱਟ ਤਾਂ ਬਹੁਤ ਵੱਡੀ ਹੈ ਨਾ।
ਹਾਂ, ਇਹ ਮੋਡੀਫਾਈ ਕਰਦੇ ਥੋੜ੍ਹੀ।
ਇਹ ਸਹੀ ਮੈਨੇ ਵਾਹੁਣਾ ਸੀ ਅਸੀਂ ਸੁੱਕੇ 'ਚ, ਰੱਬ ਨੇ ਪਾਤਾ ਮੀਂਹ ਤੇ ਵੱਟ ਵੁੱਟ ਵਾਹ ਕੇ ਵੱਟ ਪਾਉਣੀ ਸੀ ਸੁੱਕੇ 'ਚ ਹੀ, ਤੇ ਰੱਬ ਨੇ ਪਾਣੀ ਸੁੱਕਣ ਹੀ ਨਹੀਂ ਦਿੱਤਾ, ਇਸ ਕਰਕੇ ਸਾਨੂੰ ਗਿੱਲੇ ਦੇ ਉੱਤੇ ਹੀ ਕਰਨਾ ਪਿਆ ਸਾਰਾ ਕੁਛ ਹੀ। ਨਹੀਂ ਤਾਂ ਅਸੀਂ ਕਿਰਾਏ ਨਾਲ ਵੀ ਸੁੱਕੇ 'ਚ ਹੀ ਮਿੱਟੀ ਖਿੱਚਣੀ ਸੀਗੀ, ਜਿਵੇਂ ਪਹਿਲਾਂ ਪਰਲੇ ਵਾਹਣ 'ਚ ਖਿੱਚੀ ਆ, ਤੇ ਇਹਦੇ 'ਚ ਹੁਣ ਗਿੱਲੇ 'ਚ ਹੀ ਖਿੱਚਣੀ ਪਈ।
ਇਹਨਾਂ ਦਾ ਨਾ ਐਂ ਹੁੰਦਾ, ਐਂ ਮਾੜਾ ਨਾ ਤਰੀ ਤਰੀ ਲਾ ਕੇ ਕਰ ਲੈ, ਹਰ ਚੱਲੀ ਨਹੀਂ ਤੈਨੂੰ।
ਨਹੀਂ, ਥਾਪੜੀ ਨਹੀਂ ਆਇਆ ਨਾ।
ਐ ਨਾ ਇਹਦੀ ਥਾਪਣ ਦੀ ਡਿਊਟੀ ਆ।
ਤਰੀ ਤਰੀ ਹੀ ਲਾ ਕੇ ਨਾ ਪੋਚਾ ਲਾ ਦਈਦਾ ਹੁੰਦਾ, ਬਸ ਆਹੀ ਸਿਸਟਮ ਹੁੰਦਾ ਇਹ। ਰਹਿ ਕਿਹੜਾ ਗਿਆ?
ਇਹ ਬੇਲਰ ਔਖਾ ਲੰਘੂ, ਇਹਦੇ ਅੱਗੇ ਨਿੱਕੀ ਵੱਟ ਪਾਓ।
ਤੁਹਾਨੂੰ ਮੈਂ ਕਹਾਣੀ ਦੱਸਦਾ ਇੱਕ। ਐਸੇ ਵਾਹਣ ਚ ਹੀ ਸੀਗਾ ਇੱਕ ਨਾ ਵਿਰਸਾ ਤੇ ਇੱਕ ਤੇਰਾ ਡੈਡੀ, ਦੋਨੇ ਰੇਹ ਪਾਈ ਜਾਣ। ਮੈਨੂੰ ਉਹਨਾਂ ਦੇ ਇਧਰੋਂ ਮੈਂ ਆ ਗਿਆ, ਜਿਵੇਂ ਅੱਜ ਹੀ ਆਇਆ। ਮੈਨੂੰ ਇਸੇ ਚ ਫਸਾਉਣਾ, ਪਹਿਲਾਂ ਤੇਰਾ ਪਿਓ ਫਸਾ ਲੈਂਦਾ ਸੀ, ਹੁਣ ਤੂੰ ਫਸਾ ਲਿਆ। ਕਹਿੰਦਾ ਰੇਹ ਪਾਉਣੀ ਹੈ ਤੇ ਤੋਤੇ ਫਿਰੇ ਸੀ ਡੱਡੇ।
ਹਾਂ।
ਮੈਂ ਕਿਹਾ ਆ ਜਾਓ। ਮੈਂ ਵੀ ਝੋਲਾ ਚੱਕ ਕੇ ਲੈ ਪਾ ਨਾਲ। ਮੈਂ ਕਿਹਾ ਮੈਂ ਕਿਹੜਾ ਵੀ ਵਿਹਲਾ ਰਿਹਾ, ਹੁਣ ਤੱਕ ਇਹੀ ਕੰਮ ਕੀਤੇ ਆ। ਵਿਰਸਾ ਆਖੇ ਇਹਨੂੰ ਹਟਾ ਦੇ ਯਾਰ ਗੁਰਵਿੰਦਰ ਨੂੰ। ਮੈਂ ਹਟਾਣਾ, ਮੈਂ ਵਿਹਲਾ ਸੀ, ਮੈਂ ਕਿਹੜਾ ਥੱਕਣਾ ਸੀ। ਗੁਰਵਿੰਦਰ ਨੂੰ ਇਹਨੂੰ ਹਟਾ ਦੇ ਯਾਰ। ਮੈਂ ਕਿਹਾ ਮੈਂ ਤਾਂ ਨਹੀਂ ਹਟਦਾ। ਅਸੀਂ 25 30 ਗੱਟੇ ਪਾ ਕੇ ਹਟੇ, ਐਡਾ ਐਡਾ ਖੋਬਾ, ਮੈਂ ਤਾਂ ਮੌਜ ਨਾਲ ਤੁਰਿਆ ਵਾਂ। ਉਹਦੀਆਂ ਲੱਤਾਂ ਨਿੱਕੀਆਂ ਸੀ ਵਿਚਾਰੇ ਦੀਆਂ, ਉਹ ਫਸ ਗਿਆ। ਕਹਿੰਦਾ ਕਿ ਭਾਈ ਸਾਡੇ ਨਾਲ ਰੇਹ ਪਾਊਗਾ। ਮੈਂ ਕਿਹਾ ਚੱਲ ਮੈਂ ਪਾਉਣਾ। ਉਹ ਗੱਲ ਤੁਹਾਡੀ ਤੇ ਤੁਹਾਨੂੰ ਵੀ ਨਹੀਂ ਦੇਣਾ ਅੱਜ ਮੈਂ।
ਠੀਕ, ਓਕੇ ਆ। ਚਲੋ ਚਲੋ, ਖੜਨਾ ਨਹੀਂ ਬੱਚੇ।
ਹੈਂ?
ਸਰੀਆ ਵੀ ਪਾਇਆ ਵੱਟ ਦੇ ਵਿੱਚ।
ਹੈਂ?
ਸਰੀਆਂ।
ਵੱਟ ਦੇ ਵਿੱਚ ਜਾਲ ਬੰਨ੍ਹ ਕੇ। ਬਹੁਤ ਆ, ਬਸ ਅੱਧੋਂ ਲੰਘ ਗਏ ਆ।
ਅੱਧੋਂ ਲੰਘ ਕੇ ਰਹਿ ਕਿਹੜੀ ਗਈ ਆ?
ਹੁਣ ਗੱਲ ਸੁਣ।
ਪਹਿਲਾਂ ਮੁੰਡਾ ਕੱਲਾ ਲੱਗਿਆ ਹੋਇਆ ਸੀ ਇਹ।
ਇਹ
ਮੈਂ ਤਾਂ ਦਿਲ ਛੱਡ ਗਿਆ ਏਡੀ ਵੱਡੀ ਵੱਟ ਵੇਖ ਕੇ।
ਉਹੀ ਤਾਂ ਗੱਲ ਆ।
ਦਿਲ ਛੱਡ ਗਿਆ ਜੀ। ਮੈਂ ਅੱਗੇ ਆਖਿਆ, ਮੈਂ ਕਿਹਾ ਬੰਦਾ ਇਕੱਲਾ ਰਹਿ ਗਿਆ, ਫਸ ਜਾਣਾ, ਦੂਜੇ ਤਾਂ ਭੱਜ ਭੁੱਜ ਗਏ। ਉਹਨਾਂ ਨੂੰ ਵੀ ਲੋੜ ਹੈ ਯਾਰ, ਘਰ ਦੀ ਲੋੜ ਆ ਵਿਚਾਰੇ ਨੂੰ, ਹੈ। ਇਹ ਤਾਂ ਨਿੱਤ ਘਰੇ ਜਾਂਦਾ, ਉਹ ਵਿਚਾਰੇ ਜਾਂਦੇ ਨਹੀਂ ਨਾ।
ਕਿਸੇ ਨੇ ਹੋਰ ਕਿਸੇ ਨੇ ਭੈਣ ਕੋਲੇ ਜਾਣਾ, ਕਿਸੇ ਨੇ ਮੰਮੀ ਕੋਲੇ ਜਾਣਾ, ਕਿਸੇ ਨੇ ਡੈਡੀ ਕੋਲੇ ਜਾਣਾ।
ਕਿਸੇ ਨੇ ਜਵਾਕਾਂ ਦੀ ਮੰਮੀ ਕੋਲੇ ਜਾਣਾ। ਬਈ ਹੁਣ ਜਵਾਕ ਜੂਕ ਗਏ ਆ ਨਾ ਗਾਂਹ ਆਪਣੇ ਨਾਨਕਿਆਂ ਨੂੰ ਗਏ ਆ, ਹੁਣ ਉਹਨਾਂ ਨੂੰ ਲੈ ਕੇ ਵੀ ਆਉਣੇ ਆ।
ਨਾਨਕਿਆਂ ਨੂੰ ਛੁੱਟੀਆਂ ਨੂੰ।
ਐ ਨਾ ਨਾ ਕਰਿਆ ਕਰੋ, ਤੁਸੀਂ ਧੱਕਾ ਕਰਦੇ ਹੋ ਨਾ।
ਉਹ ਡੈਡੀ ਖੌਰੂ ਪਾਈ ਜਾਂਦਾ।
ਮੈਨੂੰ ਤਾਂ ਉਹਦਾ ਡਰ ਆ ਵੀ ਤੁਹਾਡਾ ਉੱਚਾ ਨੀਵਾਂ ਨਾ ਕਰ। ਕਿਤੇ ਪੱਧਰ ਕਰਦਾ ਕਰਦਾ ਉੱਚਾ ਨੀਵਾਂ ਕਰ ਜੇ, ਮੁੜ ਕੇ ਇਹ ਕਹੀਆਂ ਨਾ ਕਰੋ, ਇਹ ਚ ਲੇਜ਼ਰ ਨਹੀਂ ਲੱਗਣਾਗਾ।
ਹਾਂ, ਚਲੋ ਫਿਰ ਵੇਖੀ ਜਾਊ, ਬੰਦੇ ਬਹੁਤ ਚੰਗਾ ਅੱਜ।
ਵੈਸੇ ਉਹ ਪੂਰਾ ਕਿਸਾਨ ਆ।
ਉਹਨੂੰ ਸਾਰਾ ਪਤਾ।
10-10 ਸਾਲ ਦੇ ਸੀ ਜਦੋਂ ਦੇ ਅਸੀਂ ਟਰੈਕਟਰ ਚਲਾਉਣੇ ਆ, ਅੱਜ ਥੋੜਾ ਚਲਾਉਣ ਲੱਗੇ। ਗੱਲਾਂ ਮਾਰਦੇ ਤੁਸੀਂ ਵੱਡੀਆਂ ਵੱਡੀਆਂ, ਕਿ ਨਹੀਂ?
ਸਹੀ ਗੱਲ।
ਇਹਦਾ ਕੰਮ ਸਹੀ ਆ ਇਹ। ਬਸ।
ਆ ਇੱਥੇ ਰੱਖ। ਇਹ ਇਹ ਮੁੰਡਾ ਇੰਜੀਨੀਅਰ ਵੀ ਆ।
ਰਾਣੇ ਨੂੰ ਲਾ ਕੰਮ ਤੇ। ਰਾਣਾ ਥੱਕ ਜਾਂਦਾ। ਚਲ ਫਿਰ ਰਾਣੇ ਤੂੰ ਪੋਚਾ ਲਾ।
ਮਲਟੀ ਟੈਲੈਂਟਡ ਮੁੰਡੇ ਆ ਸਾਰੇ।
ਮੈਂ ਰਾਣੇ ਨੂੰ ਲਵਾਂ। ਆਪਾਂ ਆਏ
ਲੈ ਤਾਂ ਮੈਂ ਬਣਾਉਣਾ ਤੇ ਤੂੰ ਬਣਾ ਵੀਡੀਓ।
ਉਹ ਨਾ ਭਰਾਵਾ, ਕੰਜਰਖਾਨਾ ਇਹ।
ਗਲਤ ਕਿਤੇ ਵੀ ਵੜਦੇ, ਪਹਿਲੇ ਨੇੜੇ ਗੇੜੇ ਲਾਉਣੇ ਸੀ ਲੋਕ, ਤੇ ਅੱਜ ਨੂੰ ਐ ਬਰੀਕ ਹੋ ਜਾਣਾ।
ਹਾਂ।
ਉਹ ਭਰਾ।
ਤੁਹਾਡਾ ਉਹ।
ਉਹ ਐ ਸੀ ਨਾ, ਆਪਾਂ ਨੂੰ ਇਹ ਸੀਗਾ ਆਪਾਂ ਵੱਟ ਢਾਹ ਕੇ ਨਵੀਂ ਪਾਉਣੀ ਸੀ, ਇਹ ਨਹੀਂ ਪਤਾ ਮੀਂਹ ਸੁੱਕਣਾ ਹੀ ਨਹੀਂ। ਜੋ ਸੁੱਕਦਾ ਮੀਂਹ ਹੋਰ ਪਾ ਦਿੰਦਾ ਰੱਬ, ਜਿਵੇਂ ਦੂਜੇ ਵਾਹਨ ਚ ਪਾਈਆਂ।
ਇਹ ਦੋਨੇ ਝੁੱਡੂ ਬੰਦੇ ਸੀ ਜਿਨ੍ਹਾਂ ਨੂੰ ਲਾਤਾ ਤੁਸੀਂ।
ਡੈਡੀ ਤੇ ਅਰਸ਼ਦੀਪ ਹੀ ਸੀਗੇ।
ਨਾ, ਤੂੰ ਤੇ ਅਰਸ਼ਦੀਪ ਸੀ। ਉਹ ਡੈਡੀ ਵੀ ਕਿਹੜਾ ਨਿੱਕਾ ਹੀ ਆ ਹਜੇ ਕਰਦਾ।
ਨਹੀਂ, ਮੈਂ ਮੈਂ ਤਾਂ ਆਇਆ ਹੀ ਨਹੀਂ, ਮੈਂ ਤਾਂ ਇੱਧਰ ਆਇਆ ਹੀ ਨਹੀਂ।
ਹੈਂ ਡੈਡੀ ਤੁਹਾਡਾ ਤੁਹਾਡੇ ਵਰਗਾ ਹੀ ਆ, ਉਹ ਤੁਹਾਡੇ ਨਾਲ ਰਲ ਕੇ ਤੁਹਾਡੇ ਵਰਗਾ ਹੋ ਜਾਂਦਾ।
ਬੱਚਾ ਬੱਚਾ ਉਹਨੇ ਵੇਖਣੀ ਵੀਡੀਓ, ਉਹਨੇ ਕਹਿਣਾ ਮੇਰੇ ਦੀ ਸੀ ਬੁਲਾਈ ਗਏ।
ਬੱਚਾ ਏ। ਜਿਹੜਾ ਨਿੱਕਾ ਹੁੰਦਾ ਨਾ, ਉਹ ਬੱਚਾ ਹੀ ਹੁੰਦਾ।
ਯਾਰ ਅਸੀਂ ਚਾਚੇ ਨਾਲ ਲੁਧਿਆਣੇ ਨਹੀਂ ਜਾਣਾ।
ਤੈਨੂੰ ਜਾਣ ਦਿੰਦੇ ਆ ਲੁਧਿਆਣੇ ਨਾ।
ਅੱਜ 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 ਲੁਧਿਆਣਾ ਯਾਦ ਆਇਆ, ਅੱਜ ਲੁਧਿਆਣਾ ਯਾਦ।
ਇਹ ਦੋਨੇ ਨਿਕਲ ਜਾਂਦੇ ਆ, ਇਹਨਾਂ ਨੂੰ ਦੋਨਾਂ ਨੂੰ ਜਾਣ ਨਹੀਂ ਦੇਣਾ ਜਿੰਨਾ ਰਵਾਨ ਸਾਰਾ ਨਹੀਂ ਬਣਦਾ। ਹੁਣ ਆਹ ਦੋ
ਹਾਈ ਲੈਕਸ ਫਿਰ ਲੱਸੀ ਲੁੱਸੀ ਪਿਆ ਦੇ ਮੁੰਡੇ ਨੂੰ ਲਿਆ ਕੇ,
ਮੈਂ ਤੁਹਾਨੂੰ ਲੱਸੀ ਲੁੱਸੀ ਲਿਆ ਕੇ ਦਿੰਦਾ, ਉਦੋਂ ਰੋਟੀ ਪੱਕ ਜਾਣੀ ਆ।
ਉਹ ਗੇੜਾ ਲਾ ਦੇ ਨਾਲ। ਹੋਰ ਆ ਸਰੀਆ ਬਹੁਤ ਇਹਦੇ ਚ,
ਪਹਿਲਾਂ ਉੱਧਰ ਲਾਇਆ।
ਉਹ ਬਹੁਤ ਦੂਰ ਆ ਗਏ ਇਹ।
ਅੱਧੋ ਵੱਧ ਆ ਕੇ ਰਹਿ, ਥੋੜਾ ਹੀ ਰਹਿ ਗਿਆ ਕੰਮ।
ਬਸ ਰਹਿ ਕਿਹੜਾ ਗਿਆ?
ਕਿਤਨੇ ਆਦਮੀ ਆ, ਦੇਖ ਕਿਤਨੇ ਆਦਮੀ।
ਹਾਂ,
ਵੱਟ ਡਰ ਗਈ ਆਪਣੇ ਤੋਂ।
ਓਏ ਹੌਲੀ ਹੌਲੀ ਕੱਦੂ ਕਰੀ ਜਾਂਦਾ। ਇਹ ਪੁਰਾਣਾ ਬੁੜਾ ਆਪਣਾ ਤਾਂ ਹੌਲੀ ਹੌਲੀ ਕਰਦਾ ਕੱਦੂ।
ਪੁਰਾਣੇ ਬੁੜੇ ਹੁੰਦੇ ਸੀ, ਆਰਾਮ ਨਾਲ ਕੱਦੂ ਕਰਦੇ ਸੀ, ਮਲਾਈ ਬਣਾਉਂਦੇ ਸੀ। ਹੁਣ ਤਾਂ ਵੱਡੇ ਵੱਡੇ ਜੌਨ ਡੀਅਰ ਆ ਗਏ ਆ।
ਉਹ ਵੀ ਮਲਾਈ ਬਣਾਉਂਦਾ, ਉਹ ਵੇਖਾ ਮਲਾਈ ਬਣਾਉਂਦਾ। ਇੱਕ ਤੁਹਾਨੂੰ ਹੋਰ ਦੱਸਦਾ, ਤੁਸੀਂ ਕਹਿੰਦੇ ਨੇ ਹਾਲੈਂਡ ਚੰਗਾ, ਫਲਾਨਾ ਚੰਗਾ, ਉਹ ਵੇਖਦਾ ਉਹ ਪ੍ਰੀਤ ਆ ਨਾ, ਮਾਰਦਾ ਨਾ ਬੜਕਾਂ।
ਪ੍ਰੀਤ ਆ। ਹਾਂ,
ਉਹ ਨਾਲ ਕੱਦੂ ਦੇ ਵਿੱਚ ਕੜਾਹ ਖਾਈਦਾ ਫਿਰਦਾ।
ਹਾਂ, ਗਿੱਲੇ ਥਾਂ ਹੀ ਤੁਰਿਆ ਫਿਰਦਾ ਨਾਲੇ।
ਸਾਰੇ ਟਰੈਕਟਰ ਹੀ ਚੰਗੇ ਆ।
ਗੁੱਡ ਟਰੈਕਟਰ ਆ, ਕੋਈ ਵੀ ਨਹੀਂ ਮਾੜਾ ਹੁੰਦਾ ਬਿੱਲਿਆ। ਟਰੈਕਟਰ ਥੋੜਾ ਮਾੜਾ ਹੁੰਦਾ, ਬੰਦਾ ਹੀ ਮਾੜਾ ਹੁੰਦਾ ਚਲਾਉਣ ਵਾਲਾ।
ਹੋਰ ਕੀ ਆ।
ਤੈਨੂੰ ਮੈਂ ਦੱਸਦਾ, ਸਾਡੇ ਕੋਲੇ ਉਹਨਾਂ ਸਵਰਾਜ ਹੁੰਦਾ ਸੀ, ਹਰਾ ਸਵਰਾਜ, ਤੇ ਤੇਰੇ ਮਾਮੇ ਕੋਲੇ ਹੁੰਦਾ ਸੀ ਫਾਰਮ 60।
ਅੱਛਾ
ਉਹ ਤੋਂ ਟਰਾਲੀ ਲੰਘਦੀ ਸੀ, ਲੰਘਾਉਂਦੇ ਸਵਰਾਜ ਨਾਲ ਹੀ, ਹਰੇ ਨਾਲ, ਨਾਲੇ ਹਰੇ ਸਵਰਾਜ ਨਾਲ।
ਬਾ ਫਿਰ ਬੰਦਾ ਹੀ ਮਾੜਾ ਆਇਆ। ਫਿਰ ਬੰਦੇ ਦੀ ਗਲਤੀ ਆ, ਟਰੈਕਟਰ ਦੀ ਥੋੜੀ ਆ।
ਉਹ ਤਾਂ ਡਰਦਾ ਸੀ ਨਵਾਂ ਝਰੀਟਾ ਨਾ ਪਾਇਆ ਉਹਨੇ, ਛਪੈਦਾ ਛਪੂਦਾ ਵੇਚਦੀ, ਨਿੱਕੇ ਨਿੱਕੇ ਹੁੰਦੇ ਸੀ ਅਸੀਂ, ਵੇਚਦੀ ਲੈ ਜਾਣਾ, ਚੱਲ ਵੀ ਮੂਹਰੇ ਲਿਜਾ ਲਾਉਣਾ। ਮਾਮੇ ਦਾ ਫੋੜ ਸੀ ਯਾਰ,
ਮਾਮੇ ਦਾ
ਹਾਂ 88 ਚ, ਤੇ ਇੱਕ ਫੋੜ ਸੀ, ਇੱਕ ਆਪਣੇ ਵਾਲਾ ਸੀ, ਤੇ ਅਸੀਂ ਉਹਦੇ ਨਾਲ ਕਰਾਹ ਬਰਾਬਰ ਹੀ ਲਾਈ ਜਾਂਦੇ ਸੀ। ਉਹਦੀ ਬੈਕ ਵਾਲੀ ਨੇ ਬੈਕ ਥੋੜਾ ਤੁਰਦਾ ਸੀ, ਅੱਗੋਂ ਦੀ ਭਜਾ ਕੇ ਲਿਆਉਣਾ, ਚੱਲ ਵੀ ਬਰਾਬਰ ਹੀ ਫੇਰ ਲੈ ਜਾਣਾ, ਨਾਲੇ ਤੇਲ ਘੱਟ ਖਾਂਦਾ ਸੀ।
ਉਹ ਬੰਦੇ ਦਾ ਤਜਰਬਾ ਹੀ ਹੋਇਆ, ਫਿਰ ਟਰੈਕਟਰ ਥੋੜੀ ਮਾੜਾ ਆਇਆ।
ਕੋਈ ਗੱਲ ਆ, ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਕੰਮ ਕਰਨ ਵਾਲਾ ਬੰਦਾ ਹੋਣਾ ਚਾਹੀਦਾ।
ਹਾਂ
ਹੁਣ ਇਹ ਕਹੀ ਥੋੜਾ ਮਾੜੀ ਐ, ਕਹੀ ਤਾਂ ਇੱਕ ਮਸ਼ੀਨਰੀ ਆ, ਸੰਦ ਆ, ਇਹਨੂੰ ਕਰਨ ਵਾਲਾ ਵੇਖੋ ਵੀ ਕਿਹੜਾ ਮਾੜਾ ਤੇ ਕਿਹੜਾ ਤਕੜਾ।
ਉਹ ਹੁਣ ਮੈਂ ਨਹੀਂ ਚਲਾਉਂਦਾ।
ਹਾਂ, ਹੁਣ ਤੇਰੇ ਤੋਂ ਕਹੀ ਚੱਲਦੀ ਨੀ, ਤੂੰ ਕਹੀ ਨੂੰ ਆਖੀ ਐ ਕਹੀ ਮਾੜੀ ਐ, ਕਹੀ ਮਾੜੀ ਐ, ਕਿਉਂਕਿ ਤੇਰਾ ਢਿੱਡ ਦੁਖਣ ਲੱਗ ਪੈਣਾ ਮੁੜ ਕੇ ਕਹੀ ਨਾ ਵਾਹੇਗਾ ਤਾਂ। ਤੇ ਇੱਧਰ ਆਉਣੇ ਕੋਲੇ ਵੇਖ ਲਾ, ਸਾਰਿਆਂ ਨੂੰ ਮਾੜੀ ਕਹੀ ਆ ਤੇ ਕੰਮ ਸਾਰਿਆਂ ਨਾਲੋਂ ਵੱਧ ਕਰਦਾ, ਵੇਖ ਲਾ।
ਇਹ ਇੱਥੇ ਰੱਖ।
ਹਾਂ ਵੇ
ਇਹ ਕਹੀ ਲੈ ਆਇਆ ਮੁੰਡਾ ਸਪੈਸ਼ਲ ਲੱਭ ਕੇ, ਕੱਦੂ ਵਾਲੇ ਟਰੈਕਟਰ ਤੋਂ ਲਾਈ ਇਹਨੇ, ਕਹਿੰਦਾ ਮੈਂ ਤਾਂ ਉਹ ਕਹੀ ਲੈਣੀ ਆ।
ਕਿਉਂ
ਗਿਆ।
ਇਹ ਹਾਂਜੀ ਹਾਂਜੀ, ਮਿੱਠੀ ਲੱਸੀ, ਮਿੱਠੀ ਲੱਸੀ।
ਮੈਂ ਲਿਆਵਾਂ ਲੱਸੀ ਫਿਰ ਤੁਹਾਡੇ ਵਾਸਤੇ? ਮਿੱਠੀ ਲੱਸੀ। ਚਲੋ।
ਓਕੇ।
ਇਹ ਤੇ ਚਾਵਲੀ ਚਾਹ ਤੇ ਕੀ ਕੱਢ ਦੇਣੀ ਹੁੰਦੀ।
ਵੇਖ ਤੂੰ, ਇਹ ਗੱਭਰੂ 'ਚ ਜਾਨ ਬਹੁਤ ਆ ਮੇਰੇ ਵੀਰਿਓ।
ਮੈਂ ਲੱਸੀ ਲੁੱਸੀ ਨਹੀਂ ਲੈ ਕੇ ਆਉਣੀ, ਮੈਂ ਤਾਂ ਪੋਚਾ ਲਾਉਣ ਲੱਗ ਪਿਆ।
ਮੁੱਕਰ ਗਿਆ ਤਾਇਆ ਬਾਈ ਓਏ। ਨਹੀਂ ਯਾਰ, ਉਹ ਨਹੀਂ ਲਾਉਂਦੇ, ਲੱਸੀ ਲੈ ਦੇ ਕੱਲੀ।
ਮੈਂ ਲੱਸੀ ਨਹੀਂ ਲੈ ਕੇ ਆਉਣੀ, ਆਪਦਾ ਪੋਚਾ ਲਾ ਕੇ ਆ ਜਾਓ ਘਰੇ।
ਪੂਰਾ ਹੀ ਨਵੇੜ ਦੇਣਾ ਮਗਦਾ।
ਮੈਂ ਤਾਂ ਸ਼ਹਿਰ ਚੱਲਿਆ, ਮੈਨੂੰ ਫੋਨ ਆ ਗਿਆ, ਸ਼ਹਿਰ ਚੱਲਿਆ ਮੈਂ।
ਚਲੋ ਜੀ, ਪੀ ਲਓ ਲੱਸੀ ਮੁੰਡਿਓ। ਚਲੋ ਜੀ,
ਬਾਕੀ ਦਾ ਪਾਣੀ ਪਾਣੀ ਪੀ ਲਓ, ਨਵਾਂ ਫਿਲਟਰ ਲਿਆਂਦਾ ਗੁਰੂ।
ਮੈਨੂੰ ਪਿਆਓ ਯਾਰ ਪਹਿਲਾਂ, ਮੇਰਾ ਬਾਹਲਾ ਜ਼ੋਰ ਲੱਗਿਆ।
ਕੱਲ ਮੈਂ ਟਿਚਰਾ ਕਰਦੇ ਕਹਿੰਦੇ ਤੂੰ ਬਾਹਰ ਤੋਂ ਤੁਰਿਆ ਕੇ ਪਾਣੀ ਪੀਤਾ ਮੈਨੂੰ ਇਹ।
ਹੈ
ਕੱਲ ਮੈਂ ਮੈਨੂੰ ਆ ਬੰਦੇ ਟਿਚਰਾ ਕਰਦੇ ਵੀ ਪਾਣੀ ਪੀਤਾ ਤੂੰ ਬਾਹਰ ਤੋਂ ਤੁਰਿਆ ਕੇ।
ਗੱਲ ਸਹੀ ਹੈ ਨਾ ਵੀ ਉੱਤੋਂ ਤੁਰਿਆ ਤੇ ਵੱਟਾਂ ਬਾਲ। ਹਾਂ,
ਤੇ ਵੱਟ ਵੇਖੋ ਭਲਾ ਕਿੱਡੀ ਲੰਮੇ ਨੂੰ ਪੁੱਛੋਗਾ ਅੱਜ ਇਹਨਾਂ ਨੂੰ।
ਮੈਂ ਵੀ ਕੀਤੀ ਸੀ, ਮੈਂ ਕੀਤੀ ਸੀ ਟੀਚਰ ਇਹ ਵੀ ਤੁਰਿਆ ਤੇ ਆ ਕੇ ਪਾਣੀ ਪੀਣ ਲੱਗ ਪਿਆ ਹੈ।
ਉਹਦਾ ਗਈ ਵੱਟ ਐਡੀ ਵੱਟ ਕੀ ਆ।
ਵਾਕਈ ਪਾਣੀ ਪੀਣ ਵਾਲਾ ਕੰਮ ਹੈਗਾ ਬਈ, ਇੱਕ ਤਾਂ ਖੋਬੇ ਜ਼ੋਰ ਲੱਗਦਾ,
ਇੰਨੇ ਬੰਦਿਆਂ ਨੂੰ
ਨਾਲੇ ਆ ਵੇਚਦੀ ਸੀ ਸਿੱਧਾ।
ਇੱਕ ਵਾਟ ਬਹੁਤ ਬਣ ਜਾਂਦੀ ਹੈ। ਸਹੀ ਹੈ,
ਅਬੇ ਝਿੰਜਣ ਜਿਹਾ ਬੜਾ ਤੰਗ ਕਰਦਾ ਹੂੰ, ਕੋਈ ਚੱਕਰ ਨਹੀਂ।
ਇਹ ਸਰੀਆ ਪਾਇਆ ਪਿਆ ਵੱਟ 'ਚ,
ਝਿੰਜਣ ਕਰਕੇ ਤਾਂ ਕੰਮ ਕਰਦੇ ਆ।
ਝਿੰਜਣ ਕਰਕੇ ਔਖਾ।
ਇਹ ਵਾਲ ਸਰੀਆ ਪਾਇਆ ਬਈ,
ਹੈ ਲੈਂਟਰ ਪਾਇਆ, ਲੈਂਟਰ ਪਾਇਆ।
ਸਰੀਆ ਪਾਇਆ ਵੱਟ 'ਚ।
ਅੱਛਾ,
ਇਹ ਪਾਏ ਤਗੜੇ।
ਅੰਬੂਜਾ ਸੀਮੈਂਟ ਸੇ ਬਣਾ ਹੈ, ਟੂਟੇਗਾ ਨਹੀਂ ਟੂਟ ਜਾਏਗਾ।
ਅਬੂਜਾ, ਅਬੂਜਾ ਸੀਮੈਂਟ।
ਅਬੂਜਾ, ਇਹ ਅਬੂਜਾ ਹੀ ਹੁੰਦਾ, ਅੰਬੂਜਾ ਨਹੀਂ, ਇਹ ਅਬੂਜਾ ਹੀ ਆ।
ਓਏ ਆਇਆ ਲੱਸੀ ਪੀ ਲਓ ਸਾਰੇ।
ਬਾਕੀ ਦਾ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਆ।
ਕਿਵੇਂ ਫਿਰ ਕਿਉਂ ਵੀ ਕਰਕੇ ਹਾਈ ਲੈਸ ਸਟਾਰਟ ਤੇ ਨਿਕਲ ਜਾਂਦਾ ਲੁਧਿਆਣੇ ਨੂੰ ਦੀ ਸਿਹਤ।
ਰੈਸਟ ਦੀ ਆ।
ਅੱਜ ਅੱਜ ਕਈ ਤੇ ਫਸਾਇਆ।
ਆਏ ਚੱਲੀਏ ਆਪਾਂ, ਆਪਣਾ ਸਮਾਨ ਬਣ ਗਿਆ। ਕੱਲ ਅੱਜ ਚੱਲੀਏ।
ਅੱਜ ਨਹੀਂ ਜਾਣਾ, ਅੱਜ ਤੁਸੀਂ ਸਾਰੀਆਂ ਵੱਟਾਂ ਪੋਚੋ।
ਮੈਂ ਕਿਉਂ ਮੈਂ ਕਹਿੰਦਾ ਅੱਜ ਚੱਲੀਏ, ਅੱਜ ਬਹੁਤ
ਬਾਡੜੀ ਆਹੀ ਮੇਨ ਸੀਗਾ।
ਅੱਜ ਕਿਸੇ ਨੇ ਨਹੀਂ ਜਾਣਾ, ਅੱਜ ਵੱਟਾਂ ਪੋਚਣੀਆਂ।
ਅੱਜ ਕੰਮ ਬਹੁਤ, ਅੱਜ ਜਾਓ।
ਉਹ ਕੋਈ ਤੂੰ ਇਹਦੇ ਆਲੇ ਦੁਆਲੇ ਐਂ ਕਰ, ਗੇੜਾ ਲਾ ਦੇ ਸਾਨੂੰ ਇੱਕ।
ਬਸ ਉਹ ਨਿਬੜ ਗਿਆ ਕੰਮ।
ਆਪਾਂ ਚੱਲੀਏ। ਦੇਖ ਵੇ ਲੱਸੀ ਨੂੰ ਪੈਂਦੇ ਆ।
ਵੇਖ ਲੱਸੀ ਨੂੰ ਪੈਂਦੇ ਸਾਰੇ ਨੇ।
ਅੱਜ ਲੱਸੀ ਨੂੰ ਵੇ ਪੈਂਦੇ ਅੱਜ।
ਇੱਧਰ ਸਾਰੇ ਪਿੰਡ ਗਿਆ।
ਆਮਣਿਆ ਤੂੰ ਬਹੁਤ ਮੁੱਛਾਂ ਧੋਣ ਗਿਆ।
ਓ ਯਾਰ ਰੋੜਾ ਵੇਖੋ ਕਿੰਨਾ ਠੰਡਾ ਓਏ।
ਰੋੜਾ ਨਹੀਂਗਾ ਇਹ ਬਰਫ ਆ।
ਓ ਰੋੜਾ ਵੇਖੋ ਕਿੰਨਾ ਠੰਡਾ
ਲੈ ਤੇਰੇ ਪਾਵਾਂ ਸਿਰ ਚ ਠੰਡਾ ਰੋੜਾ।
ਰੋੜਾ ਓਏ।
ਲਾ ਤੇਰੇ ਲੱਕ ਨਾਲ ਬੰਨੀ ਤੇ ਗਰਮ ਵਾਲਾ ਹੁੰਦਾ।
ਹਾਏ ਭੈਣੇ ਕਿੰਨੀ ਠੰਡੀ ਆ।
ਠੰਡੀ ਆ ਰੋੜਾ, ਕਿੰਨਾ ਠੰਡਾ ਕਹਿੰਦਾ ਬਰਫ ਹੈ।
ਘੈਂਟ ਹੈ ਜਮਾ। ਉਹ ਤੇ ਮੈਸੇਜ ਨਹੀਂ ਮਾਰਨੀ ਚਾਹੀਦੀ ਮਸ਼ੀਨ ਨੇ ਜਮਾ।
ਨਹੀਂ ਮੈਸ ਕਿਤੇ ਮਾਰਦੇ ਬੋਲ ਗਿਆ ਚੰਬ ਲਿਆ ਵੀ ਅੱਜ ਹੈ।
ਇੱਕ ਨੰਬਰ ਇੱਕ ਨੰਬਰ ਬਣਨਾ ਜਮਾ। ਟਰੇਆਂ ਵਾਲੀ ਪਨੀਰੀ ਹੁੰਦੀ ਬਹੁਤ ਸੋਹਣੀ ਆ।
ਹੈ ਹੁਣ ਇਹਦਾ ਮਤਲਬ ਟਰੇਆਂ ਲਵਾਂ ਤੇ ਮੈਂ ਘੱਟੋ ਘੱਟ
ਹਾਂ ਚਾਚਾ, ਉਹ ਜ਼ਰੂਰੀ ਹੈ।
ਲੱਖ ਟਰੇ।
15-20 ਲੱਖ ਨੂੰ ਥਾਮ ਲੈ।
ਨਹੀਂ ਨਹੀਂ, ਆਪਾਂ ਪਤਾ ਆਪਾਂ ਘੱਟ।
ਨਹੀਂ ਨਹੀਂ, ਆਪਾਂ ਘੱਟ ਲੈ ਲਾਂਗੇ। ਹੈ ਬਈ ਕਿਵੇਂ ਆ?
ਡੱਕੇ ਨਹੀਂ ਪੈਣਾ ਚਾਹੀਦਾ ਕੋਈ ਵੀ, ਐਂ ਖੜਾ ਕਰ ਰੱਖਣਾ ਚਾਹੀਦਾ ਡੱਕਾ ਜਮਾ।
ਆਉਣਾ ਕਹਿੰਦਾ, ਆਉਣਾ ਤੈਨੂੰ ਕਹਿੰਦਾ ਵੀ ਡੱਕਾ ਮੈਸ ਨਹੀਂ ਮਾਰਨੀ ਚਾਹੀਦੀ।
ਸਾਡੇ ਸਾਹਮਣੇ ਨਹੀਂ, ਇਹ ਤੇਰੀ ਦੂਜੀ ਆ ਜ਼ਿੰਮੇਵਾਰੀ ਆ ਹੁਣ।
ਥੋੜਾ ਡੂੰਘਾ ਕਰ ਦੇ ਡੱਕਾ, ਇੱਕ ਨੰਬਰ ਡੂੰਘਾ ਕਰ ਦੇ।
ਨਾ, ਬਹੁਤ ਆ ਪੁੱਤ।
ਨਹੀਂ, ਉੱਤੇ ਪਿਆ, ਉੱਤੇ।
ਓ ਯਾਰ, ਕੋਈ ਚੱਕਰ ਨਹੀਂ ਆ, ਵੇਖੀ ਫਿਰ ਸਿਰਾ ਲੱਗ ਜਾਣਾ ਸਿਰਾ। ਹਾਂ ਬਈ, ਕਿਵੇਂ ਆ?
ਤਾਂ ਹੀ ਕਿਹਾ ਡੂੰਘਾ ਕਰਦੇ, ਲੰਮੇ ਨਹੀਂ ਪੈਣੇ, ਮੀਂਹ ਮੂੰਹ ਆਇਆ ਨਾ, ਸਿੱਧੇ ਰਹਿਣਗੇ ਖੜੇ ਜਮਾਂ।
ਸੈੱਟ ਆ ਕੰਮ?
ਤਾਂ ਕਹਿਣਾ ਮੈਂ।
ਉਹ ਨਹੀਂ ਆਉਂਦਾ ਮੀਂਹ ਯਾਰ, ਤੂੰ ਚੰਗੀ ਗੱਲ ਨਾ ਕਰਿਆ ਕਰ। ਸੈੱਟ ਆ ਕੰਮ। ਅੱਜ ਤੇਰੀ ਪਨੀਰੀ ਦੂਜੀ ਆ, ਆ ਟਰੇਆਂ ਵਾਲੀ ਹਨਾ। ਇਹਦਾ ਉਹਦੇ ਨਾਲ ਫਰਕ ਆ ਕੁਛ? ਪੂਰਾ ਫਰਕ ਆ। ਚਲੋ ਠੀਕ ਆ।
ਜਿਵੇਂ ਕਿ ਜਾਣੀ ਕਿ 100 ਦੇ ਵਿੱਚੋਂ ਜਿਵੇਂ ਕਹਿ ਦਈਏ ਨਾ, ਇਹ 100% ਹੀ ਫਰਕ।
100% ਹੀ ਫਰਕ ਆ, 100 ਦੇ ਵਿੱਚੋਂ 100% ਹੀ। ਚਲੋ ਪੁੱਤ, ਚੱਕੋ ਉਹ ਜਿਹੜੀ ਮਿੱਟੀ ਚੱਲ ਆ ਮਗਰ ਦੀ ਆਓ। ਆ ਜਾਓ, ਆ ਜਾਓ ਮੇਰੇ ਸ਼ੇਰ ਉਧਰ ਦੀ।
ਕਿਹੜੀ ਮਿੱਟੀ?
ਉਹ ਆਹ ਜੇ ਨਾਲ ਨਾਲ ਛੱਡਿਆ ਪਿਆ।
ਡੂੰਘਾ ਕਰਾ ਦਈਏ ਡੱਕਣੇ ਐ ਟੇਢੀ, ਇੱਕ ਟੱਕ ਨਾਲ ਡੂੰਘਾ ਕਰ ਦੇ, ਐ ਨਿਆਰਾ ਵੱਜ ਜਾਣਾ ਜਮਾਂ।
ਸਹੀ ਗੱਲ ਆ ਯਾਰ, ਮੁੰਡੇ ਨੇ
ਇੰਜੀਨੀਅਰ ਫਿਰ ਵੀ ਬਸ ਖੁਸ਼ ਆ ਹੈਂ?
ਝੋਨੇ ਦਾ।
ਇਹਨੂੰ ਗੁੱਸੇ ਨਹੀਂ ਕਰਨਾ।
ਅੱਜ ਲੈ, ਵੈਰੀ ਗੁੱਡ, ਵੈਰੀ ਗੁੱਡ। ਫਰਕ ਤਾਂ ਪੈਂਦਾ ਹੀ ਆਪਦੇ ਖੇਤ ਆਇਆਂ ਦਾ। ਅੱਗੇ ਆਇਆ ਹੀ ਨਹੀਂ ਗਿਆ, ਕਿੰਨੇ ਦਿਨ ਹੋ ਗਏ। ਓਏ ਛਾਲ ਨਹੀਂ ਭਰਾਵਾ, ਇਹ ਹੋਰ ਹੀ ਆ ਛਾਲ।
ਆਹ ਜਿਵੇਂ ਇੱਕ ਵੱਢ ਦਿੰਦੇ ਛਾਲ।
ਹਾਂ ਵੀ।
ਠੀਕ ਹੈ ਜੀ।
ਸੈੱਟ ਆ? ਰੇਹ ਰੂ ਬਾਹਲਾ ਲਾ ਤਾਂ ਗਏ ਤੇਰੇ, ਹੁਣ ਤੂੰ ਇਹ ਨਾ ਵੀ ਰੇਹ ਵੀ ਸਾਡੇ ਤੋਂ ਭਾਲੇ। ਤੇਰਾ ਪਤਾ ਕੋਈ ਨਹੀਂ, ਕਹਿੰਦੇ ਨਾਲ ਲੱਗ ਵੀ ਰੇਹ ਵੀ ਪਾਈ ਜਾਇਆ ਕਰੋ।
ਖਿਲਾਰੀ ਐ ਬੂਮ।
ਹੈ ਵੀ ਵੈਸੇ ਤਾਂ ਨਾ ਸਾਡਾ ਬੂਮ ਉਧਰ ਦੀ ਆ ਜੇ ਤੇ ਸੈੱਟ ਹੋ ਜਾਂਦਾ ਕੰਮ ਸਾਡਾ। ਇੱਧਰ ਤਿੰਨ ਗੇੜੇ ਲੱਗਦੇ, ਚੌਥਾ ਗੇੜਾ ਬਣਦਾ ਉਹ, ਹਨਾ? ਰੇਹ ਸਪਰੇ ਪਾ ਦਈਏ ਸਾਰੀ, ਹਿੱਸਾ ਹੁੰਦਾ ਆਊਗਾ ਵਿੱਚ। ਤਾਂ ਮੁੰਸ਼ੀ ਨੂੰ ਹਿੱਸਾ ਕਰ ਲਓ, ਜੇ ਵੱਧ ਕੇ ਤਾਂ ਮੈਨੂੰ ਦੇ ਦਿਓ, ਆਹ ਨਹੀਂ ਤਾਂ ਆਪਦਾ ਲੈ ਲਿਓ। ਅੱਜ ਕਾਸ਼ ਨੇ ਵੀ ਸਿਰਾ ਲਾਤਾ, ਕੰਮ ਕਰਤਾ ਅੱਜ। ਹੈਂ?
ਉਹ ਵੀ ਪੱਟ।
ਬੰਦੇ ਸਾਡੇ ਬਾਹਲੇ ਆ, ਮੈਨੂੰ ਲੱਗਦਾ ਜੇ ਇੰਨੇ ਉਹ ਸਾਰੇ ਲਾਉਣਾ, ਉਹਨਾਂ ਚੋਂ ਨਾ ਵੀ ਲਾ ਦੇਣ ਜਿੰਨੀ ਮਸ਼ੀਨ ਤੇ ਲਵਾਉਂਦੇ।
ਇਹਨਾਂ ਨੂੰ ਲਾਉਣ ਲਾਇਆ ਹੋਇਆ, ਕੀ ਕਰਨ ਲਾਉਣ, ਸਾਰੇ ਐ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ।
ਕਿਉਂ ਵੀ, ਕਿਉਂ ਓਏ?
ਇਹ ਪਨੀਰੀ।
ਓਏ ਖੁਸ਼, ਜਿੰਨੇ ਤੁਸੀਂ ਬੰਦੇ ਆ, ਮੈਨੂੰ ਲੱਗਦਾ ਇੰਨਾ ਝੋਨਾ ਤਾਂ ਉਹ ਵੀ ਲਾ ਦੋ 7-8 ਕਿੱਲੇ ਜਿੰਨੇ ਤੁਸੀਂ ਫਿਰਦੇ ਆ। ਹੈਂ?
ਇਹ ਪਨੀਰੀ ਨਹੀਂ ਪੱਟ ਕੇ ਲਿਆਉਂਦੇ ਭਲਾ, ਜ਼ੋਰ ਲਾ ਲਾ ਸਾਰੀ ਦਿਹਾੜੀ। ਉੱਥੇ ਲੜੀ ਜਾਣਗੇ।
ਹੈਂ? ਲਾਈਦਾ ਨਾ ਹੱਥ ਹੀ ਲਾ ਦੇਣੇ, ਮੈਨੂੰ ਐ ਲੱਗੀ ਜਾਂਦਾ। ਚਲੋ ਪੁੱਤ, ਚਲੋ ਯਾਰ, ਚੱਕੋ ਚੱਲੀਏ, ਰੋਟੀ ਖਾਈਏ ਘਰੇ ਚੱਲ ਕੇ। ਸ਼ਾਬਾਸ਼।
ਲਓ ਜੀ, ਇੱਥੇ ਪਈ ਸੀ ਵੱਡੀ ਸਾਰੀ ਖਾਰ, ਚੱਕਤੀ ਮੁੰਡਿਆਂ ਨੇ ਵੀ ਸਾਰੀ। ਓਹੋ, ਆਹ ਮੁੰਡੇ ਦਾ ਸ਼ਹਿਰ ਆਉਣ ਜਾਣ ਵਾਲਾ ਸੀ, ਕੀ ਹਾਲ ਕਰਤਾ ਇਹਦਾ।
ਕੋਈ ਨਹੀਂ, ਚੱਲ ਦੋ ਦਿਨ ਇਹ ਆ, ਮੁੜ ਕੇ ਵਿਹਲੀ ਆ।
ਇੱਥੇ ਰੱਖ। ਚਲੋ ਜੀ, ਚਲੋ ਜੀ, ਮਿਲਦੇ ਅਗਲੀ ਵੀਡੀਓ 'ਚ। Okay, thank you.